ਕੱਲ ਆਪ ਸਭ ਨੂੰ ਪਤਾ ਹੋਵੇਗਾ ਕਿ ਇੱਥੇ ਇੱਕ ਖੋਹ ਦੀ ਵਾਰਦਾਤ ਹੋਈ ਸੀ, ਜੋ ਇੱਕ ਸੀਨੀਅਰ ਸਿਟੀਜ਼ਨ ਲੇਡੀ ਸੀਗੀ ਊਸ਼ਾ ਕੌਸ਼ਲ, ਉਹਨਾਂ ਕੋਲੋਂ ਸਰਾਫਾ ਬਾਜ਼ਾਰ ਦੇ ਵਿੱਚ ਇੱਕ ਬੈਗ ਸਨੈਚਿੰਗ ਦੀ ਉਹ ਸਕ੍ਰਿਪਟ ਜੀ ਚੱਲ ਰਹੀ ਸੀ, ਜਿੱਥੇ ਪੁਲਿਸ ਨੇ ਕੋਗਨੀਜੈਂਸ ਲੈਂਦਿਆਂ ਜੋ ਸਾਡੀ ਪੰਜਾਬ ਸਰਕਾਰ ਦਾ ਪਾਇਲਟ ਪ੍ਰੋਜੈਕਟ ਹੈ ਕ੍ਰਾਈਮ ਮੁਕਤ ਪੰਜਾਬ ਤੇ ਇੱਕ ਸੁਖਾਵਾਂ ਮਾਹੌਲ, ਉਹਦੇ ਤਹਿਤ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਫਰੀਦਕੋਟ ਸਾਹਿਬ ਦੇ ਵੀ ਧਿਆਨ 'ਚ ਇਹ ਗੱਲ ਆਈ ਤੇ ਪ੍ਰੋਮਪਟ ਐਕਸ਼ਨ ਕਰਦਿਆਂ ਅਸੀਂ ਮੁਕੱਦਮਾ ਦਰਜ ਕਰਕੇ ਉਹਦੇ ਵਿੱਚ ਇੱਕ ਕਲਪਰੇਟ ਡੀਐਸਪੀ ਤਰਲੋਚਨ ਸਿੰਘ ਸਬ ਡਿਵੀਜ਼ਨ ਜਿਹੜੇ ਫਰੀਦਕੋਟ ਲੱਗੀ, ਇਹਨਾਂ ਦੀ ਟੀਮ ਨੇ ਉਹਨੂੰ ਅਰੈਸਟ ਕੀਤਾ। ਤੋ ਅਰੈਸਟ ਕਰਦਿਆਂ ਉਹ ਤੁਹਾਨੂੰ ਦੇਖਿਆ ਹੋਣਾ, ਬਾਅਦ ਤੁਹਾਨੂੰ ਪਤਾ ਲੱਗ ਜਾਏਗਾ। ਤੋ ਇੱਕ ਮੈਸੇਜ ਹੈ ਵੀ ਇਹ ਫਰੀਦਕੋਟ ਹੈ, ਫਰੀਦਕੋਟ ਦੀ ਪੁਲਿਸ ਬਹੁਤ ਚੁਕੰਨੀ ਹੈ। ਕ੍ਰਾਈਮ ਜਿਹੜਾ ਕੋਈ ਕਰਨ ਆਉਂਦਾ ਉਹਨੂੰ ਇਹ ਸਮਝ ਲੈਣਾ ਚਾਹੀਦਾ ਵੀ ਇੱਥੇ ਫਰੀਦਕੋਟ ਪੁਲਿਸ ਦੀ ਮੁਸਤੈਦੀ ਔਰ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਉਹ ਇਹੀ ਹੈ ਕਿ ਸੁਖਾਵਾਂ ਮਾਹੌਲ, ਕ੍ਰਾਈਮ ਮੁਕਤ ਫਰੀਦਕੋਟ। ਤੇ ਉਹਦੇ ਲੜੀ 'ਚ ਮੁਕੱਦਮਾ ਨੰਬਰ ਅਸੀਂ ਜਿਹੜਾ ਤਿੰਨ ਸੌ ਦਸ ਨੰਬਰ ਮੁਕੱਦਮਾ ਦਰਜ ਕੀਤਾ ਹੈ ਔਰ ਉਹਦੇ ਵਿੱਚ ਇੱਕ ਦੋਸ਼ੀ ਜਿਹਦਾ ਨਾਮ ਵਿੱਕੀ ਪੁੱਤਰ ਸ਼ੇਰ ਸਿੰਘ ਵਾਸੀ ਹਰਨਾਮਪੁਰਾ ਹੈ, ਇਹਨੂੰ ਅਰੈਸਟ ਕੀਤਾ ਹੈ। ਤੋ ਇਹਦੇ ਨਾਲ ਇਹਦਾ ਮਾਸੀ ਦਾ ਹੀ ਲੜਕਾ ਹੈ, ਉਹ ਅਜੇ ਗਿਰਫਤ ਤੋਂ ਬਾਹਰ ਹੈ, ਉਹਨੂੰ ਵੀ ਅੱਜ ਕੋਸ਼ਿਸ਼ ਹੈ ਸ਼ਾਮ ਤੱਕ ਅਸੀਂ ਅਰੈਸਟ ਕਰਕੇ ਤੁਹਾਨੂੰ ਅਪਡੇਟਸ ਦਿਆਂਗੇ।
ਸਰ, ਪ੍ਰੋਫਾਈਲ ਕੀ ਹੈ ਇਹਨਾਂ ਦਾ?
ਇਹਦੀ ਬੈਕਗ੍ਰਾਉਂਡ ਕੀ ਹੈ ਜੀ?
ਪ੍ਰੋਫਾਈਲ ਇਹ ਦੋਨੋਂ ਹੀ ਜੋ ਪਤਾ ਲੱਗਿਆ ਹੈ ਕਿ ਮਾਸੀ ਦੇ ਬੱਚੇ ਆ, ਪਹਿਲੇ ਇਹਨਾਂ ਦੇ ਮੁਕੱਦਮੇ ਦਰਜ ਆ, ਇਕੱਠੇ ਹੀ ਉਹਨਾਂ 'ਚ ਕ੍ਰਾਈਮ ਕੀਤਾ ਹੋਇਆ। ਜਿਹੜਾ ਇਹ ਲੜਕਾ ਹੈ ਤੇ ਚਾਰ ਮੁਕੱਦਮੇ ਪਹਿਲਾਂ ਦਰਜ ਆ, ਚੋਰੀ ਦੇ ਵੀ ਹੈ, ਐਕਸਾਈਜ਼ ਦਾ ਵੀ ਹੈ। ਤੋ ਜਿਹੜਾ ਇਹਦਾ ਮਾਸੀ ਦਾ ਲੜਕਾ ਪ੍ਰਿੰਸ ਹੈ, ਉਹ ਮੋਟਰਸਾਈਕਲ ਜਿਹਦੇ ਤੇ ਇਹਨਾਂ ਨੇ ਵਾਰਦਾਤ ਕੀਤੀ ਹੈ ਉਹ ਅਜੇ ਅਸੀਂ ਬਰਾਮਦ ਕਰਨਾ ਹੈ, ਉਹ ਉਹਦੇ ਕੋਲ ਹੀ ਹੈ। ਤੋ ਉਹ ਵੀ ਇਹ ਤੋਂ ਪਤਾ ਲੱਗ ਰਿਹਾ ਹੈ ਕਿ ਸ਼ਾਇਦ ਉਹ ਮੋਟਰਸਾਈਕਲ ਵੀ ਕਿਤੋਂ ਇਹਨਾਂ ਨੇ ਚੋਰੀ ਕੀਤਾ। ਉਹ ਅਸੀਂ ਸਾਡੀ ਤਹਿਕੀਕਾਤ ਦਾ ਹਿੱਸਾ ਹੈ, ਉਹ ਤੁਹਾਨੂੰ ਜਦੋਂ ਅਪਡੇਟਸ ਹੋ ਜਾਣਗੀਆਂ ਤੁਹਾਨੂੰ ਦੁਬਾਰਾ ਬੁਲਾ ਕੇ।
ਸਰ, ਕਈ ਔਰਤਾਂ ਇਹ ਕਹਿੰਦੀਆਂ ਵੀ ਸੇਫ ਨਹੀਂ ਮੰਨਦੀਆਂ ਆਪਣੇ ਆਪ ਨੂੰ, ਬਾਜ਼ਾਰ ਜਾਂਦੀਆਂ ਨੇ, ਕਈ ਵਾਰ ਤਾਂ ਹੋ ਜਾਂਦੀਆਂ ਨੇ, ਪੁਲਿਸ ਟ੍ਰੇਸ ਨਹੀਂ ਕਰ ਪਾਉਂਦੀ, ਤਾਂ ਉਹਨਾਂ ਦਾ ਕਹਿਣਾ ਵੀ ਸਾਨੂੰ ਬੜਾ ਡਰ ਲੱਗਦਾ ਹੈ। ਲੱਗਦਾ ਕਿਤੇ ਨਾ ਕਿਤੇ ਕਾਨੂੰਨ ਦਾ ਸਵਾਲ ਉਹਨਾਂ ਤੇ ਭਰੋਸਾ ਕਰਨਾ ਚਾਹੀਦਾ।
ਇਹਦੇ ਰਿਗਾਰਡਿੰਗ ਤਾਂ ਦੇਖੋ, ਜਿੱਥੋਂ ਜਿੰਨ ਮੈਨੂੰ ਇੱਥੇ ਤਿੰਨ ਮਹੀਨੇ ਹੋ ਗਏ ਆਏ ਨੂੰ, ਤੋ ਇਹ ਬਾਜ਼ਾਰ ਦੇ ਵਿੱਚ ਜਿੰਨੀਆਂ ਵੀ ਵਾਰਦਾਤਾਂ ਹੋਈਆਂ ਹੁਣ ਤੱਕ, ਆਹ ਜਿਹੜੀ ਵਾਰਦਾਤ ਹੋਈ ਹੈ ਮੇਰਾ ਖਿਆਲ ਮਹੀਨੇ ਡੇਢ ਮਹੀਨੇ ਤੋਂ ਬਾਅਦ ਇਹ ਵਾਰਦਾਤ ਹੋਈ ਹੈ ਜਿਹੜੀ ਤੁਸੀਂ ਗੱਲ ਕਰ ਰਹੇ ਹੋ। ਕਾਲੀਆਂ ਰਾਤਾਂ ਜਦੋਂ ਸ੍ਰਿਸ਼ਟੀ ਰਚੀ ਉਦੋਂ ਦੀਆਂ ਹੀ ਆਈਆਂ ਹੋਈਆਂ ਤੇ ਚੋਰ ਵੀ ਉਦੋਂ ਹੀ ਆਏ। ਤੇ ਸਾਡਾ ਜਿਹੜਾ ਕਰਮ ਹੈ ਉਹ ਤੁਹਾਨੂੰ ਬੜਾ ਬਾਹਰ ਜਾਓਗੇ, ਸੁਨੇਹਾ ਵਧੀਆ ਮਿਲੂਗਾ ਕਿ ਕ੍ਰਾਈਮ ਨਹੀਂ ਹੋਣ ਦਿੰਦੀ ਫਰੀਦਕੋਟ ਪੁਲਿਸ।
ਸਰ, ਸਨੈਚਿੰਗ ਰੋਕਣ ਲਈ ਕੋਈ ਸੀਸੀਟੀਵੀ ਕੈਮਰੇ ਦੀ ਵਾਧਾ ਕੀਤਾ ਜਾ ਰਿਹਾ ਜਾਂ ਕੋਈ ਇਸ ਤਰ੍ਹਾਂ ਦੀ ਪੀਸੀਆਰ ਵਧਾਈ ਜਾ ਰਹੀ?
ਹਾਂ, ਇਹ ਇਹ ਮੈਂ ਤੁਹਾਡੇ ਮਾਧਿਅਮ ਦੇ ਨਾਲ ਜ਼ਰੂਰ ਫਰੀਦਕੋਟ ਵਾਸੀਆਂ ਨੂੰ ਦੱਸਣਾ ਚਾਹੂੰਗਾ ਕਿ ਜਿਹੜੇ ਉਹਨਾਂ ਨੇ ਕੈਮਰੇ ਲਗਵਾਏ ਆ, ਉਹਨਾਂ ਦੀ ਹੀ ਮਦਦ ਨਾਲ ਇਹ ਕ੍ਰਾਈਮ ਅਸੀਂ ਟਰੇਸ ਕਰ ਪਾਏ ਹਾਂ। ਤੋ ਕ੍ਰਾਈਮ ਜਿਹੜੇ ਕੈਮਰੇ ਆ, ਇਹ ਬਹੁਤ ਜ਼ਰੂਰੀ ਹੈ ਔਰ ਵੱਧ ਤੋਂ ਵੱਧ ਕੈਮਰੇ, ਐਸਐਚਓ ਸਿਟੀ ਵੀ ਉਪਰਾਲਾ ਕਰ ਰਹੇ, ਡੀਐਸਪੀ ਸਾਹਿਬ ਵੀ ਉਪਰਾਲਾ ਕਰ ਰਹੇ ਹਨ, ਤੋ ਕੈਮਰੇ ਵੱਧ ਤੋਂ ਵੱਧ ਲਗਾਏ ਜਾਣ ਔਰ ਅਗਰ ਜਿਹੜੇ ਕੈਮਰੇ ਲੱਗਦੇ ਆ, ਉਹਦੀ ਮੇਨਟੇਨੈਂਸ ਵੀ ਉਹਦਾ ਬਰਾਬਰ ਹੀ ਕੀਤੀ ਜਾਣੀ ਬਣਦੀ।
ਸਰ, ਲੋਕਾਂ ਨੂੰ।